ਤੂੰ ਜਾਈ ਜੋ ਅੰਦਰ ਜਾਈਏ ਉਹ ਮੈਂ ਜੇ ਨਾ ਉਹਦੇ ਕੋਲੇ ਰੋੜੀ ਮੈਂ ਮੈਂ ਰੋੜੀ ਜਾ ਕੇ ਨਾ ਉੱਥੇ ਦਫ਼ਤਰ 'ਚ ਗੱਲ ਕਰਦਾ ਵੀ ਆ ਜਾਓ, ਕਰੋ ਗੱਲ।
ਮੋੜ ਤੇ ਲਾ ਵੀਡੀਓ ਯਾਰ, ਮੋੜ ਤੇ ਕੈਮਰਾ।
ਮੇਜਰ ਦੇ ਮੁੰਡੇ ਨੂੰ ਸੱਦ ਲੂ ਮੈਂ।
ਸਾਡੇ ਜ਼ਿਮੀਂਦਾਰਾਂ ਦੇ ਕੋਠੇ ਤੇ ਟੰਗੀਆਂ ਪਈਆਂ ਜੀ ਤਾਰਾਂ, ਕੋਠੇ ਦੇ ਉੱਤੇ ਧਰੀਆਂ ਪਈਆਂ। ਸਾਰੇ ਕਿਤੇ ਆ, ਉਹ ਸਾਰੇ ਦੀ ਬਣਾਉਣਾ ਉਹਨਾਂ ਨੇ ਬੂਟੇ ਦੀਆਂ ਮੋਟਰਾਂ ਦੀਆਂ ਤਾਰਾਂ ਕਹਿੰਦੇ ਫਿਰ ਅਫਸਰ ਗਰਮ ਹੋ ਜਾਣਗੇ।
ਉਹ ਹੋਈ ਜਾਣ ਤੇ ਯਾਰ। ਨਹੀਂ, ਅਫਸਰ ਫਿਰ ਜਦੋਂ ਅਫਸਰ ਅਫਸਰ ਪੈਸਾ ਲੈਣ ਫਿਰ ਇਹ ਤਾਂ ਟੀਕਾ ਗੜਪ ਦੇ ਨੇ ਲਾ ਦਿੰਦੇ ਤੇ।
ਸੋ ਪਿੰਡ ਮੱਲੜੀ ਦੀਆਂ ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਸਵੇਰ ਸਵੇਰ ਦਾ ਟਾਈਮ ਹੈ, ਜਿਹੜੀਆਂ ਬਿਜਲੀ ਵਾਲੀਆਂ ਤਾਰਾਂ ਬਿਲਕੁਲ ਖਤਮ ਹੋ ਚੁੱਕੀਆਂ, ਆਪਣੇ ਆਪ ਕਹਿੰਦੇ ਵੀ ਤਾਰਾਂ ਜਿਹੜੀਆਂ ਉਹ ਟੁੱਟ ਕੇ ਡਿੱਗ ਰਹੀਆਂ ਨੇ। ਸੋ ਕਿਸੇ ਵੀ ਵਕਤ ਕੋਈ ਵੱਡਾ ਹਾਦਸਾ ਹੋ ਸਕਦਾ ਹੈ। ਦੇਖ ਸਕਦੇ ਹੋ ਕਿ ਤਾਰਾਂ, ਬਿਜਲੀ ਚੱਲ ਰਹੀ ਹੈ, ਤਾਰਾਂ ਟੁੱਟ ਕੇ ਜਿਹੜੀਆਂ ਗਲੀ ਦੇ ਵਿੱਚ ਡਿੱਗੀਆਂ ਹੋਈਆਂ ਨੇ। ਕੁਝ ਕੁ ਲੋਕ ਕਹਿ ਰਹੇ ਵੀ ਸਾਡੇ ਕੋਠਿਆਂ ਦੇ ਉੱਤੇ ਜਿਹੜੀਆਂ ਤਾਰਾਂ ਸਿੱਟੀਆਂ ਪਈਆਂ ਨੇ। ਕਾਫੀ ਵਾਰ ਬਿਜਲੀ ਵਿਭਾਗ ਨੂੰ ਫੋਨ ਕੀਤਾ ਪਰ ਕੋਈ ਸੁਣਵਾਈ ਨਹੀਂ ਹੈਗੀ, ਬਿਲਕੁਲ ਤਾਰਾਂ ਖਤਮ ਨੇ। ਸੋ ਲੱਗਦਾ ਵੀ ਇਹ ਵੀ ਪ੍ਰਸ਼ਾਸਨ ਵੀ ਕੋਈ ਵੱਡੇ ਹਾਦਸੇ ਦੀ ਉਡੀਕ ਦੇ ਵਿੱਚ ਹੈ ਵੀ ਕਦੋਂ ਕੋਈ ਵੱਡਾ ਹਾਦਸਾ ਹੋਵੇ ਤੇ ਅਸੀਂ ਉੱਥੇ ਪਹੁੰਚ ਗਏ। ਸੋ ਅਪੀਲ ਹੈ ਕਿ ਹਾਦਸਾ ਹੋਣ ਤੋਂ ਰੋਕਿਆ ਵੀ ਜਾ ਸਕਦਾ ਜੇਕਰ ਪ੍ਰਸ਼ਾਸਨ ਇਹਦੇ ਵੱਲ ਕੋਈ ਗੌਰ ਕਰੂਗਾ ਤਾਂ। ਇਹ ਪਿੰਡ ਮੱਲੜੀ ਦੀਆਂ ਤੁਹਾਨੂੰ ਤਸਵੀਰਾਂ ਵਿਖਾ ਰਿਹਾ ਕਿ ਕਿਸ ਤਰ੍ਹਾਂ ਖੰਭਿਆਂ ਦੇ ਉੱਪਰ ਜਿਹੜੀਆਂ ਤਾਰਾਂ ਨੇ ਬਿਲਕੁਲ ਖਤਮ ਹੋ ਚੁੱਕੀਆਂ ਨੇ, ਖਤਮ ਹੋ ਕੇ ਥੱਲੇ ਡਿੱਗ ਰਹੀਆਂ ਨੇ। ਸੋ ਅੱਜ ਸਵੇਰ ਸਵੇਰ ਅ, ਦੇਖਿਆ ਤਾਂ ਇੱਕ ਤਾਰ ਹੈ ਜਿਹੜੀ ਉਹ ਡਿੱਗੀ ਪਈ ਸੀ ਗਲੀ ਦੇ ਵਿੱਚ, ਤਾਂ ਉਸ ਤੋਂ ਬਾਅਦ ਪੂਰਾ ਹੜਕੰਪ ਮੱਚਿਆ ਸੀ ਕਿਉਂਕਿ ਛੋਟੇ ਬੱਚੇ ਆ, ਉਹ ਛੋਟੇ ਇਸ ਵਕਤ ਸਕੂਲ ਜਾਂਦੇ ਨੇ, ਤਾਂ ਕਦੋਂ ਵੀ ਕੋਈ ਹਾਦਸਾ ਹੋ ਸਕਦਾ ਹੈ। ਜਿੱਥੋਂ ਤੱਕ ਵੀ ਤੁਹਾਨੂੰ ਅ, ਅਸੀਂ ਤ- ਅ, ਦਿਖਾਉਂਦੇ ਆ, ਵੀਡੀਓ ਦੇ ਵਿੱਚ ਵੇਖ ਰਹੇ ਹੋ ਕਿ ਖੰਭਿਆਂ ਦੇ ਉੱਪਰ ਜਿਹੜੀਆਂ ਤਾਰਾਂ ਬਿਲਕੁਲ ਖਤਮ ਹੋ ਚੁੱਕੀਆਂ ਨੇ। ਵੇਖੋ।
ਓਏ ਮੋਟਰ ਬੰਦ ਕਰਿਓ ਓਏ।